ਦਿਖਾ ਦਿੰਨਾ। ਪੁਲਿਸ ਪ੍ਰਸ਼ਾਸਨ, ਸੀਆਰਪੀਐਫ, ਪੈਰਾਮਿਲਟਰੀ ਫੋਰਸਸ ਦੀ ਅਲੱਗ-ਅਲੱਗ ਕੰਪਨੀਆਂ ਵੱਲੋਂ ਲਗਾਤਾਰ ਜਿਹੜੀ ਗੋਲੇਬਾਰੀ ਕੀਤੀ ਜਾ ਰਹੀ ਸੀ, ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਸੀਗੇ, ਨਾਲ ਦੀ ਨਾਲ ਪਲਾਸਟਿਕ ਦੀ ਬੁਲਟ ਸੁੱਟੀਆਂ ਜਾ ਰਹੀਆਂ ਸੀਗੀਆਂ, ਕਿਸਾਨ ਕਈ ਜ਼ਖਮੀ ਹੋ ਰਹੇ ਸੀਗੇ। ਅੱਜ ਉਹ ਸਾਰਿਆਂ ਉੱਪਰ ਅੰਕੁਸ਼ ਲੱਗ ਚੁੱਕਿਆ ਹੈਗਾ, ਕਿਉਂਕਿ ਕਿਸਾਨਾਂ ਨੇ ਕਿਸਾਨਾਂ ਨੂੰ ਸਮਝਾਇਆ ਤੇ ਕੋਈ ਵੀ ਕਿਸਾਨ ਨੌਜਵਾਨ ਬੇਕਾਬੂ ਨਾ ਹੋਵੇ, ਕੋਈ ਅਜਿਹੀ ਚੀਜ਼ ਨਾ ਕਰੇ, ਤਾਂ ਕਿਸਾਨਾਂ ਨੇ ਬੜਾ ਸੁਚੱਜੇ ਪ੍ਰਬੰਧ ਇੱਥੇ ਕੀਤੇ ਹੋਏ ਆ। ਤਾਂ ਇਹ ਦੋਨਾਂ ਪਾਸੋਂ ਮਾਹੌਲ ਜਿਹੜਾ ਸ਼ਾਂਤ ਹੋਇਆ, ਕਿਉਂਕਿ ਕਿਤੇ ਨਾ ਕਿਤੇ ਕਿਸਾਨ ਆਗੂ ਕਹਿ ਰਹੇ ਸੀਗੇ ਕਿ ਜੇਕਰ ਕੇਂਦਰ ਚਾਹੁੰਦੀ ਹੈ ਤਾਂ ਪਹਿਲਾਂ ਮਾਹੌਲ ਸੁਖਾਵਾਂ ਬਣਾਵੇ, ਗੱਲਬਾਤ ਕਰਨੀ ਅਸੀਂ ਸੁਖਾਵੇਂ ਮਾਹੌਲ 'ਚ ਕਰਾਂਗੇ। ਤਾਂ ਉਹੀ ਚੀਜ਼ ਮੈਂ ਤੁਹਾਡੇ ਸਾਹਮਣੇ ਜ਼ਿਕਰ ਕਰ ਰਿਹਾ, ਉਹੀ ਅੱਜ ਮਾਹੌਲ ਸੁਖਾਵਾਂ ਹੈਗਾ ਤੇ ਅੱਜ ਗੱਲਬਾਤ ਹੈਗੀ ਹੈ। ਹੁਣ ਕਿਸਾਨ ਐਮਐਸਪੀ ਦੀ ਮੰਗ ਕਰ ਰਹੇ, ਉਸ ਤੋਂ ਬਾਅਦ ਕਰਜ਼ਾ ਮੁਕਤੀ ਦੀ ਮੰਗ ਕਰ ਰਹੇ ਕਿ ਕਰਜ਼ਾ ਮੁਕਤੀ ਕੀਤੀ ਜਾਵੇ, ਨਾਲ ਦੀ ਨਾਲ ਸਵਾਮੀਨਾਥਨ ਰਿਪੋਰਟ ਲਾਗੂ ਕੀਤੀ ਜਾਵੇ, ਅਜੇ ਮਿਸ਼ਰਾ ਟੈਣੀ ਜੋ ਕੇਂਦਰ ਸਰਕਾਰ 'ਚ ਰਾਜ ਮੰਤਰੀ ਹੈਗੇ ਆ, ਉਹਨਾਂ ਨੂੰ ਬਰਖਾਸਤ ਕੀਤਾ ਜਾਵੇ, ਕਿਉਂਕਿ ਲਖੀਮਪੁਰ ਖੀਰੀ ਦੇ ਵਿੱਚ ਘਟਨਾ ਹੋਈ ਸੀ, ਉਸ ਦੇ ਵਿੱਚ ਅਜੇ ਮਿਸ਼ਰਾ ਟੈਣੀ ਦਾ ਪੁੱਤਰ ਆਸ਼ੀਸ਼ ਮਿਸ਼ਰਾ ਇਨਵੋਲਵ ਦੱਸਿਆ ਜਾਂਦਾ ਹੈਗਾ। ਹਾਲਾਂਕਿ ਕਾਫੀ ਸਮਾਂ ਜੇਲ੍ਹ 'ਚ ਰਿਹਾ ਆਸ਼ੀਸ਼ ਮਿਸ਼ਰਾ। ਉਸ ਤੋਂ ਬਾਅਦ ਕਿਸਾਨ ਹੁਣ ਇੱਕ ਵਾਰ ਫਿਰ ਤੋਂ ਸੜਕਾਂ ਤੇ ਆਏ ਆ। ਦੂਸਰੇ ਪਾਸੇ ਦੋ ਦੌਰ ਦੀ ਗੱਲਬਾਤ ਦੇ ਵਿੱਚ ਕੇਂਦਰ ਦੇ ਨਾਲ ਸਹਿਮਤੀ ਨਹੀਂ ਬਣ ਸਕੀ ਹੈ। ਕੇਂਦਰ ਕਹਿ ਰਿਹਾ ਕਿ ਅਸੀਂ ਕਈ ਮੰਗਾਂ ਮੰਨ ਰਹੇ ਹਾਂ, ਅਸੀਂ ਕਮੇਟੀ ਦਾ ਜ਼ਿਕਰ ਕਰ ਰਹੇ ਹਾਂ ਕਿ ਕਿਸਾਨਾਂ ਦੇ ਲਈ ਨਵੀਂ ਕਮੇਟੀ ਬਣਾ ਦਾਂਗੇ, ਪਰ ਕਿਸਾਨ ਕਹਿੰਦੇ ਸਾਨੂੰ ਕਮੇਟੀ ਨਹੀਂ ਚਾਹੀਦੀ, ਸਾਨੂੰ ਐਮਐਸਪੀ ਚਾਹੀਦਾ ਹੈ। ਕਮੇਟੀ ਦਾ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ, ਜਦੋਂ ਦਿੱਲੀ ਗਏ ਸੀਗੇ ਉਦੋਂ ਸਾਡੇ ਨਾਲ ਹਿਸਾਬ ਦੇ ਨਾਲ ਕਮੇਟੀ ਨਹੀਂ ਬਣੀ, ਦਿੱਲੀ ਦਾ ਅੰਦੋਲਨ ਅਸੀਂ ਪੋਸਟਪੋਨ ਕੀਤਾ, ਅੱਜ ਇੱਕ ਉਹੀ ਅੰਦੋਲਨ ਦੀ ਸ਼ੁਰੂਆਤ ਮੁੜ ਤੋਂ ਕਰ ਰਹੇ ਹੈਗੇ, ਪਰ ਹੁਣ ਸਾਨੂੰ ਕਮੇਟੀ ਨਹੀਂ ਚਾਹੀਦੀ, ਹੁਣ ਸਮਾਂ ਲੰਘ ਗਿਆ ਕਮੇਟੀ ਦਾ। ਕਮੇਟੀ ਦਾ ਕੰਮ ਕਹਿੰਦੇ ਕੰਮ ਤੇ ਮਿੱਟੀ ਪਾਉਣਾ ਹੁੰਦਾ, ਅਸੀਂ ਉਹ ਨਹੀਂ ਚਾਹੁੰਦੇ। ਤੇ ਕਿਸਾਨ ਪੂਰੇ ਪੰਜਾਬ ਤੋਂ, ਹਾਲਾਂਕਿ ਯੂਪੀ ਤੇ ਰਾਜਸਥਾਨ ਦੇ ਵੀ ਕੁਝ ਹਿੱਸਿਆਂ ਤੋਂ ਕਿਸਾਨ ਦੇ ਇੱਥੇ ਆਉਣ ਦੀ ਕੋਸ਼ਿਸ਼ ਕਰ ਰਹੇ ਅਲੱਗ-ਅਲੱਗ ਤਰੀਕੇ ਦੇ ਨਾਲ। ਮੱਧ ਪ੍ਰਦੇਸ਼ ਤੋਂ ਵੀ ਕੁਝ ਕਿਸਾਨਾਂ ਨੇ ਆਉਣ ਦੀ ਕੋਸ਼ਿਸ਼ ਕੀਤੀ, ਕਰਨਾਟਕਾ ਤੋਂ ਕੁਝ ਕਿਸਾਨਾਂ ਨੇ ਆਉਣ ਦੀ ਕੋਸ਼ਿਸ਼ ਕੀਤੀ, ਪਰ ਜਗ੍ਹਾ ਜਗ੍ਹਾ ਉਹਨਾਂ ਨੂੰ ਰੋਕਿਆ ਵੀ ਗਿਆ। ਉਸ ਤੋਂ ਬਾਅਦ ਇੰਟਰਨੈਟ ਲਗਾਤਾਰ ਬੰਦ ਹੈਗਾ, ਪੰਜਾਬ ਦੇ ਵੀ ਕੁਝ ਇਲਾਕਿਆਂ ਦੇ ਵਿੱਚ ਇੰਟਰਨੈਟ ਬੰਦ ਕੀਤਾ ਹੋਇਆ। ਕੇਂਦਰ ਸਰਕਾਰ ਵੱਲੋਂ ਇਹ ਬਕਾਇਦਾ ਨੋਟੀਫਿਕੇਸ਼ਨ ਆਇਆ, 16 ਤਰੀਕ ਤੱਕ ਇੰਟਰਨੈਟ ਬੰਦ ਕੀਤਾ ਹੋਇਆ। ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਲਗਾਤਾਰ ਜੇਕਰ ਇੰਟਰਨੈਟ ਬੰਦ ਹੈ, ਉਸ ਤੋਂ ਬਾਅਦ ਕਿਸਾਨ ਸੜਕਾਂ ਦੇ ਉੱਪਰ ਹੈ, ਤਾਂ ਇਹ ਮਾਹੌਲ ਕਦੋਂ ਸੁਖਾਵਾਂ ਹੋਊਗਾ? ਕਿ ਕੇਂਦਰ ਦੇ ਨਾਲ ਅੱਜ ਜਿਹੜੀ ਗੱਲਬਾਤ ਹੋਣੀ ਹੈ ਉਸ ਦੇ ਵਿੱਚ ਕਿਸਾਨਾਂ ਦਾ ਐਮਐਸਪੀ ਦੀ ਜੋ ਮੰਗ ਹੈ ਕਿ ਕੇਂਦਰ ਮੰਨ ਲੂਗੀ ਜਾਂ ਕਿਸਾਨ ਕੇਂਦਰ ਸਰਕਾਰ ਜਿਹੜੀ ਅੱਜ ਪ੍ਰਪੋਜ਼ਲ ਲੈ ਕੇ ਆਊਗੀ, ਕਿਉਂਕਿ ਨਵੀਂ ਪ੍ਰਪੋਜ਼ਲ ਵੀ ਕੇਂਦਰ ਸਰਕਾਰ ਅੱਜ ਕਿਸਾਨਾਂ ਵਾਸਤੇ ਲਿਆ ਸਕਦੀ ਹੈ, ਉਸ ਦੇ ਲਈ ਕਿਸਾਨ ਸਹਿਮਤ ਹੋ ਜਾਣਗੇ, ਕਿਉਂਕਿ ਕਿਸਾਨ ਵੀ ਸੜਕਾਂ ਤੇ ਹੈ, ਜਵਾਨ ਵੀ ਸੜਕਾਂ ਤੇ ਹੈ। ਕਿਤੇ ਨਾ ਕਿਤੇ ਇਲੈਕਸ਼ਨ ਦਾ ਮਾਹੌਲ ਵੀ ਹੈਗਾ, ਉਸ ਤੋਂ ਬਾਅਦ ਕੁਝ ਦਿਨਾਂ ਦੇ ਵਿੱਚ ਕੋਡ ਆਫ ਕੰਡਕਟ ਲੱਗ ਜਾਣਾ, ਤਾਂ ਕੇਂਦਰ ਸਰਕਾਰ ਦੀਆਂ ਪਾਵਰਾਂ ਜੋ ਵੀ ਮੰਗਾਂ ਮੰਨਣ ਦੀ ਹੈ ਉਹ ਕੇਂਦਰ ਸਰਕਾਰ ਦੇ ਹੱਥੋਂ ਚਲੀਆਂ ਜਾਣੀਆਂ। ਤਾਂ ਸੁਭਾਵਿਕ ਤੌਰ ਤੇ ਉਸ ਸਮੇਂ ਦੇ ਵਿੱਚ ਕੇਂਦਰ ਕੋਈ ਵੀ ਕਿਸਾਨਾਂ ਦੀ ਮੰਗ ਨਹੀਂ ਮੰਨ ਸਕਦੀ। ਤਾਂ ਕਿਸਾਨਾਂ ਕੋਲ ਵੀ ਸਮਾਂ ਥੋੜਾ ਹੈਗਾ, ਜੇਕਰ ਕੇਂਦਰ ਕੋਲ ਹੁਣ ਮੰਗਾਂ ਮਨਵਾਉਣੀਆਂ ਹੈਗੀਆਂ ਉਸ ਤੋਂ ਬਾਅਦ ਕਿਸਾਨ ਕੀ ਕਰਨਗੇ? ਆ ਕਿਸਾਨ ਖੜੇ ਹੈਗੇ, ਗੱਲਬਾਤ ਵੀ ਇਹਨਾਂ ਨਾਲ ਕਰ ਲੈਂਦੇ ਆ ਕਿ ਆਖਰਕਾਰ ਹੁਣ ਮਾਹੌਲ ਕਿਹੋ ਜਿਹਾ, ਕੀ ਗੱਲਬਾਤ ਕਰਨਗੇ ਕੇਂਦਰ ਦੇ ਨਾਲ, ਕਿਸ ਤਰ੍ਹਾਂ ਦਾ ਹੁਣ ਮਾਹੌਲ ਹੈਗਾ। ਹੁਣ ਤੁਸੀਂ ਐਮਐਸਪੀ ਮੰਗ ਰਹੇ ਹੋ ਲਗਾਤਾਰ, ਐਮਐਸਪੀ ਕਿਉਂ ਚਾਹੀਦੀ ਤੁਹਾਨੂੰ?
ਵੇਖੋ ਜੀ, ਜਿਹੜੀਆਂ 23 ਫਸਲਾਂ ਨੇ, 23 ਫਸਲਾਂ ਦੇ ਉੱਤੇ ਐਮਐਸਪੀ ਬਹੁਤ ਜ਼ਰੂਰੀ ਆ। ਜਦੋਂ ਫਸਲ ਜੇ ਐਮਐਸਪੀ ਹੋਏ, ਉਹਦਾ ਕੋਈ ਗਰੰਟੀ ਕਾਨੂੰਨ ਹੋਵੇ, ਪਤਾ ਵੀ ਇਹ 20 ਰੁਪਏ ਦੀ ਚੀਜ਼ ਆ, ਬੰਦਾ 21 ਦੀ, 22 ਦੀ, 24 ਦੀ ਲੈ ਸਕਦਾ। ਇੱਥੇ ਜਿਹੜੀਆਂ ਫਸਲਾਂ ਤੇ ਐਮਐਸਪੀ ਨਹੀਂ ਹੈਗੀ, ਸਾਡੇ ਕੋਲੋਂ 20-25 ਰੁਪਏ ਲੈ ਕੇ ਤੇ ਕਾਰਪੋਰੇਟ ਘਰਾਣੇ 50 ਤੋਂ 55 100 ਰੁਪਏ ਉਹਦਾ ਲੈ ਰਹੇ ਨੇ। ਬਿਲਕੁਲ ਇਹ ਪ੍ਰਾਈਵੇਟ ਹੱਥਾਂ ਦੇ ਵਿੱਚ ਦੇ ਕੇ ਤੇ ਇਹ ਕਿਸਾਨ ਨੂੰ ਬਰਬਾਦ ਕਰਨ ਦੇ ਉੱਤੇ ਤੁਲੇ ਹੋਏ ਨੇ। ਜੇ ਕਿਸਾਨ ਨੂੰ ਐਮਐਸਪੀ ਚਾਹੀਦੀ ਹੈ, ਉਹਦਾ ਕੋਈ ਗਰੰਟੀ ਕਾਨੂੰਨ ਦਾ ਮਕਸਦ ਇਹੀ ਹੈ ਕਿ ਉਹਦੀ ਫਸਲ ਦਾ ਮੁੱਲ ਜੋ ਤੈਅ ਹੋ ਗਿਆ, ਉਹਦੇ ਤੋਂ ਥੋੜ੍ਹਾ ਜਿਹਾ ਵਾਧਾ ਲੈ ਕੇ ਆਪਣਾ ਬਾਜ਼ਾਰ 'ਚੋਂ ਦੁਬਾਰਾ ਖਰੀਦ ਸਕੇ। ਪਰ ਇੱਥੇ ਜਿਹੜਾ ਬਿਲਕੁਲ ਪ੍ਰਾਈਵੇਟ ਹੱਥਾਂ ਦੇ ਵਿੱਚ ਦੇ ਕੇ ਜਿਹੜੀ ਕੋਈ ਸਬਜ਼ੀ, ਜਿਹੜੀ ਕੋਈ ਫਲ, ਜਿਹੜਾ ਕੋਈ ਫਸਲ ਅਸੀਂ ਤਿਆਰ ਕਰਦੇ ਹਾਂ, ਬਿਲਕੁਲ ਬਿਲਕੁਲ ਘੱਟ ਤੋਂ ਘੱਟ ਰੇਟ 'ਤੇ ਲੈ ਕੇ ਤੇ ਸਾਨੂੰ ਉਹੀ ਚੀਜ਼ ਜਿਹੜੀ ਆ ਦੁਬਾਰਾ ਮਾਰਕੀਟ ਵਿੱਚੋਂ ਬਿਲਕੁਲ ਬਹੁਤ ਵੱਡੇ ਭਾਅ ਦੇ ਨਾਲ ਵਾਪਸ ਲੈਣੀ ਪੈਂਦੀ ਹੈ। ਇਸ ਕਰਕੇ ਐਮਐਸਪੀ ਬਹੁਤ ਜ਼ਰੂਰੀ ਹੈ।
ਐਮਐਸਪੀ ਬਹੁਤ ਜ਼ਰੂਰੀ ਹੈ, ਕਿਸਾਨ ਲਗਾਤਾਰ ਲੰਬੇ ਸਮੇਂ ਤੋਂ ਮੰਗ ਕਰ ਰਿਹਾ, ਪਰ ਜੋ ਮੋਦੀ ਸਰਕਾਰ ਕਹਿੰਦੀ ਹੈਗੀ ਆ, ਉਹਨਾਂ ਦੇ ਮੰਤਰੀ ਕਹਿੰਦੇ ਆ ਕਿ ਅਸੀਂ ਕਿਸਾਨਾਂ ਦੇ ਲਈ ਬਹੁਤ ਫਾਇਦੇ ਵਾਲੀ ਗੱਲਾਂ ਕੀਤੀਆਂ, ਅਸੀਂ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾਏ, ਉਹ ਪਹਿਲਾਂ ਸਰਕਾਰਾਂ ਨੇ ਨਹੀਂ ਕੀਤੇ, ਅਸੀਂ ਬਹੁਤ ਕੁਝ ਅੱਗੇ ਵੀ ਕਰਨਾ ਕਿਸਾਨਾਂ ਵਾਸਤੇ। ਕਿਸਾਨਾਂ ਦੇ ਲਈ ਸਰਕਾਰ ਕਹਿੰਦੇ ਬਹੁਤ ਚਿੰਤਤ ਹੈਗੀ, ਜੋ ਉਹਨਾਂ ਦੇ ਮੰਤਰੀ ਲਗਾਤਾਰ ਬਿਆਨ ਦਿੰਦੇ ਹੈਗੇ ਆ। ਲੱਗਦਾ ਕਿ ਅਜਿਹੇ ਮਾਹੌਲ ਦੇ ਵਿੱਚ ਉਹ ਕਹਿੰਦੇ ਕਿ ਐਮਐਸਪੀ ਦੇਣ ਦੀ ਸਥਿਤੀ ਸਾਡੀ ਹਜੇ ਨਹੀਂ ਹੈਗੀ, ਲੰਬਾ ਸਮਾਂ ਪ੍ਰੋਸੈਸ ਹੈ, ਇਸ ਨੂੰ ਲੰਬਾ ਸਮਾਂ ਚਾਹੀਦਾ ਹੈਗਾ, ਕਮੇਟੀਆਂ ਬਣਾ ਦਿੰਦੇ। ਤੁਸੀਂ ਕੀ ਇਸ ਬਾਰੇ ਸੋਚਦੇ ਹੋ, ਕਿਉਂਕਿ ਕੇਂਦਰ ਆਪਣਾ ਤਰਕ ਦਿੰਦੀ ਹੈ?
ਵੇਖੋ ਜੀ, ਜਿਹੜੀ ਐਮਐਸਪੀ ਦਾ ਸਵਾਲ ਆ, 23 ਫਸਲ ਤੇ ਜਿਹੜੀ ਸਰਕਾਰ ਸਾਨੂੰ ਐਮਐਸਪੀ ਦਿੰਦੀ ਆ, ਇੱਕ ਬੰਨੇ ਸਰਕਾਰ ਕਹਿ ਰਹੀ ਆ ਵੀ ਪਾਣੀ ਜਿਹੜਾ ਵਾ, ਬੁੱਧੀਜੀਵੀ ਕਹਿ ਰਿਹਾ ਵੀ 16-17 ਸਾਲ ਤੱਕ ਪਾਣੀ ਜਿਹੜਾ ਵਾ ਪੀਣ ਵਾਸਤੇ ਵੀ ਨਹੀਂ ਮਿਲਣਾ। ਅਸੀਂ ਹੁਣ ਐਮਐਸਪੀ ਤੋਂ ਕਰਕੇ ਜਿਹੜਾ ਦੋ ਫਸਲਾਂ ਸਰਕਾਰ ਸਾਡੀਆਂ ਖਰੀਦਦੀ ਆ, ਕਣਕ ਤੇ ਝੋਨਾ, ਸਾਨੂੰ ਉਹਦੀ ਐਵਰੇਜ ਦਾ ਪਤਾ ਵੀ ਜਿਹੜੀ ਕਣਕ ਸਾਡੀ ਆ 50,000 ਦੀ ਨਿਕਲਣੀ ਆ, ਝੋਨਾ ਸਾਡਾ ਜਿਹੜਾ 70,000 ਦਾ ਨਿਕਲਣਾ। ਤੇ ਉਹ ਫਸਲ ਜਿਹੜੀ ਆ ਅਸੀਂ ਬੀਜ ਕੇ ਰਾਜੀ ਨਹੀਂ ਗੇ, ਝੋਨਾ ਅਸੀਂ ਲਾ ਕੇ ਰਾਜੀ ਨਹੀਂ ਗੇ, ਕਿਉਂਕਿ ਸਾਨੂੰ ਵੀ ਪਤਾ ਆਉਣ ਵਾਲੇ ਭਵਿੱਖ ਵਾਸਤੇ ਜਿਹੜਾ ਵਾ ਪਾਣੀ ਅਸੀਂ ਬਚਾਉਣਾ। ਪਰ ਸਾਡੀ ਮਜਬੂਰੀ ਬਣ ਚੁੱਕੀ ਆ, ਕਿਉਂਕਿ ਲਾਗਤ ਖਰਚੇ ਜਿਹੜੇ ਖੇਤੀ ਦੇ ਉਹ ਬਹੁਤ ਵੱਧ ਚੁੱਕੇ ਆ, ਸਬਸਿਡੀਆਂ ਸਰਕਾਰ ਨੇ ਸਾਰੀਆਂ ਜਿਹੜੀਆਂ ਉਹ ਖੋਹ ਲਈਆਂ ਵਾ। ਇਸ ਕਰਕੇ ਅਸੀਂ ਆਨੇ ਦੂਜੀਆਂ ਫਸਲਾਂ ਤੇ ਵੀ ਜਿਹੜੀ ਆ 23 ਫਸਲਾਂ ਦੀ ਤੁਸੀਂ ਐਲਾਨ ਕਰਦੇ ਜੇ, ਉਹਨਾਂ 23 ਫਸਲਾਂ ਦਾ ਗਰੰਟਡ ਕਾਨੂੰਨ ਬਣਾਓ ਵੀ ਉਹ 23 ਫਸਲਾਂ ਦਾ ਜਿਹੜਾ ਵਾ ਸਰਕਾਰ ਖਰੀਦੇ। ਜੇ ਉਹ ਕਿਸੇ ਕੋਈ ਬਾਣੀਆਂ ਜਾਂ ਆੜ੍ਹਤੀਆ ਕੋਈ ਉਹ ਤੋਂ ਘੱਟ ਰੇਟ ਤੇ ਖਰੀਦਦਾ, ਉਹ 'ਤੇ ਉਹ ਕਾਰਵਾਈ ਹੋਵੇ, ਪਰਚਾ ਦਰਜ ਹੋਵੇ। ਅਸੀਂ ਵੀ ਝੋਨੇ ਦੇ ਜੰਜਾਲ ਦੇ ਵਿੱਚੋਂ ਨਿਕਲੀਏ ਤੇ ਸਾਡਾ ਪਾਣੀ ਦਾ ਵੀ ਬਚਾਅ ਹੋਵੇ ਤੇ ਸਰਕਾਰ ਦਾ ਵੀ ਬਚਾਅ ਹੋਵੇ। ਜਿੱਥੇ ਮੰਡੀ ਜਿਹੜੀ ਆ ਉਹ ਸੀਜ਼ਨ ਦੇ ਵਿੱਚ 20 ਦਿਨ ਚੱਲਦੀ ਆ ਝੋਨੇ ਦੇ ਸੀਜ਼ਨ 'ਚ ਤੇ 20 ਦਿਨ ਚੱਲਦੀ ਆ ਕਣਕ ਦੇ ਸੀਜ਼ਨ 'ਚ। ਮਜ਼ਦੂਰ ਜਿਹੜਾ ਵਾ ਉਹ ਸਾਰਾ ਸਾਲ ਉਹਨੂੰ ਕੰਮ ਨਹੀਂ ਮਿਲਦਾ। ਜੇ 23 ਫਸਲਾਂ ਤੇ ਸਾਨੂੰ ਐਮਐਸਪੀ ਦਿੱਤੀ ਜਾਵੇ ਤੇ 12 ਮਹੀਨੇ ਨਾਲੇ ਤੇ ਮੰਡੀ ਚੱਲੇ, ਨਾਲੇ ਮਜ਼ਦੂਰ ਦਾ ਕੰਮ ਚੱਲੇ, ਨਾਲੇ ਕਿਸਾਨ ਦਾ ਕੰਮ ਚੱਲੇ, ਤੇ ਅਸੀਂ ਵੀ ਸੌਖੇ ਤੇ ਸਰਕਾਰ ਵੀ ਸੌਖੀ।